ਅੱਜ ਲੇਟ ਹੀ ਹੋ ਗਿਆ ਥੋੜਾ ਜਿਹਾ ਕੰਮ ਤੋਂ, ਜਾਵਾਂ ਫਿਰ ਹੁਣ ਮੈਂ, ਜਲਦੀ ਜਾਣਾ।
ਹੋ ਗਏ ਤਿਆਰ ਪੁੱਤ ਕੰਮ ਤੇ?
ਹਾਂਜੀ ਮੰਮੀ ਜੀ, ਹੋ ਗਿਆ ਤਿਆਰ।
ਤੇ ਰੋਟੀ ਖਾ ਲਈ ਆ?
ਰੋਟੀ ਖਾ ਲਈ ਮੈਂ।
ਅੱਛਾ, ਨਾਲ ਬੰਨ ਲਈ ਰੋਟੀ?
ਹਾਂ, ਹੋ ਗਿਆ, ਟਿਫਨ ਵੀ ਪੈਕ ਹੋ ਗਿਆ।
ਅੱਛਾ ਅੱਛਾ, ਠੀਕ ਆ।
ਤੇ ਉਧਰੋਂ ਆਇਆ ਸਪਨਾ ਦੇ ਸਹੁਰਿਆਂ ਤੋਂ ਫੋਨ ਕੋਈ ਕਿ ਨਹੀਂ?
ਇੱਕੋ ਦਿਨ ਲਾਇਆ ਸੀ ਫੋਨ ਤੇ ਮੁੜ ਕੇ ਤੇ ਨਹੀਂ ਮੈਂ ਲਾਇਆ, ਤੇ ਉਦਣ ਉਹ ਵੱਧ ਘੱਟ ਬੜਾ ਬੋਲੀ ਆ। ਕਹਿੰਦੀ ਜਿੱਦਾਂ ਗਈ ਉਦਾਂ ਹੀ ਆ ਜੇ। ਉਹ ਬੋਲਦੀ ਬੜਾ ਭੈੜਾ ਵਾ, ਤੁਹਾਡੀ ਕੁੜੀ ਇਹ ਕੰਮ ਨਹੀਂ ਕਰਦੀ, ਤੁਹਾਡੀ ਰੋਟੀ ਪਾਣੀ ਨਹੀਂ ਬਣਾਉਂਦੀ। ਮੈਂ ਕਿਹਾ ਚੱਲ ਬੰਦਾ ਆਪ ਵੀ ਲਾਗੂ ਕਰ ਲੇ, ਕਿ ਜ਼ਰੂਰੀ ਉਹਦੇ ਸਿਰ ਅਹਿਸਾਨ ਹੁੰਦਾ ਵਾ? ਤੇ ਨਾਲੇ ਪੁੱਤ ਉਦਣ ਹੀ ਮੈਨੂੰ ਤੋੜ ਕੇ ਜਵਾਬ ਦੇ ਦਿੱਤਾ ਵੀ ਜਿੱਦਾਂ ਗਈ ਉਦਾਂ ਹੀ ਆ ਜੇ। ਅੱਗੇ ਤਿੰਨ ਚਾਰ ਵਾਰੀ ਮੈਂ ਉਹਨੂੰ ਛੱਡ ਆਈ ਆ, ਹੁਣ ਨਹੀਂ ਮੈਂ ਛੱਡ ਕੇ ਆਉਣਾ।
ਛੱਡ ਕੇ ਆਉਣ ਦੀ ਨਹੀਂ ਮੰਮੀ ਕੋਈ ਗੱਲ ਹੈਗੀ, ਤੁਹਾਨੂੰ ਆਪ ਹੀ ਪਤਾ ਵਾ ਕਿੰਨੇ ਦਿਨ ਹੋ ਗਏ ਆ ਕੁੜੀ ਨੂੰ ਆਈ ਨੂੰ, ਤੇ ਤੁਸੀਂ ਫੇਰ ਦੁਬਾਰਾ ਆਪ ਹੀ ਫੋਨ ਲਾ ਲੈਣਾ ਹੈਗਾ। ਕੀ ਪਤਾ ਉਹਨਾਂ ਦਾ ਗੁੱਸਾ ਹੁਣ ਸ਼ਾਂਤ ਹੋ ਗਿਆ ਹੋਵੇ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਰਿਸ਼ਤੇ ਬਿਲਕੁਲ ਨਾਜ਼ੁਕ ਜਿਹੇ ਹੁੰਦੇ ਆ ਤੇ ਟੁੱਟਦੇ ਟੁੱਟ ਹੀ ਜਾਂਦੇ ਆ। ਤੇ ਕੋਈ ਗੱਲ ਨਹੀਂ, ਤੁਸੀਂ ਇੰਜ ਕਰੋ, ਫੇਰ ਇੱਕ ਵਾਰੀ ਫੋਨ ਲਾ ਕੇ ਵੇਖਿਓ ਉਹਨਾਂ ਨੂੰ।
ਤੇ ਇਹ ਕਿੱਦਾਂ ਦੀ ਤੂੰ ਗੱਲ ਕਰਨ ਡਿਆ? ਜਿਨ੍ਹਾਂ ਦੀ ਨੂੰਹ ਉਹਨਾਂ ਨੂੰ ਤਾਂ ਫਿਕਰ ਹੈ ਨਹੀਂਗਾ। ਤੇ ਕੋਈ ਗੱਲ ਨਹੀਂ, ਇੱਥੇ ਕੁੜੀ ਰਹੀ 4 ਦਿਨ ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਭਾਰੂ ਆ ਕੋਈ? ਇੱਕੋ ਇੱਕ ਤੇ ਤੇਰੀ ਭੈਣ ਆ। ਤੇ ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਫਿਕਰ ਨਹੀਂ ਨਾ ਤੇ ਸਾਨੂੰ ਵੀ ਨਹੀਂ ਕੋਈ ਨਹੀਂ। ਇੱਥੇ ਕੀ ਖਾਣ ਡਈ ਆ? ਬਾਹਰ ਜਾ ਕੇ ਰੋਟੀ ਆ ਨਾ, ਚਾਹੇ ਕੱਪੜਾ ਲੀੜਾ ਲੈ ਦਈਦਾ। ਤੇ ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਜੀਂਦੀ ਆ ਨਾ ਤੇ ਓਨਾ ਘਰ ਉਹਦਾ ਵੀ ਹੈਗਾ, ਜੇ ਤੇਰਾ ਘਰ ਆ। ਮੈਨੂੰ ਪਤਾ ਲੱਗਣ ਡਿਆ ਤੂੰ ਕਿੱਥੋਂ ਬੋਲਣ ਡਿਆ।
ਲੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ? ਮੈਂ ਕਿੱਥੋਂ ਬੋਲਣਾ ਵਾ? ਮੈਂ ਤੇ ਕੁੜੀ ਦਾ ਸੋਚਣ ਡਿਆ ਵਾਂ ਵੀ ਕਿੰਨੇ ਦਿਨ ਹੋ ਗਏ ਅੱਗੇ ਹੀ, ਕੋਈ ਗੱਲਬਾਤ ਕਰੀਏ ਉਹਨਾਂ ਦੇ ਨਾਲ। ਹੁਣ ਸਾਰੀ ਉਮਰ ਵਿਚਾਰੀ ਨੇ ਇੱਥੇ ਥੋੜੀ ਕੱਢ ਦੇਣੀ ਆ। ਕੱਲ ਨੂੰ ਉਹਦੀ ਕੁੜੀ ਫਿਰ ਵੱਡੀ ਵੀ ਹੋਣਾ ਵਾ, ਫਿਰ ਉਹਨੂੰ ਸਕੂਲੇ ਵੀ ਪਾਉਣਾ ਵਾ, ਬੱਚੀ ਦਾ ਸਕੂਲ ਖਰਾਬ ਹੁੰਦਾ ਵਾ, ਪੜ੍ਹਾਈ ਖਰਾਬ ਹੁੰਦੀ ਆ।
ਤੇ ਕੋਈ ਗੱਲ ਨਹੀਂ ਪੁੱਤ, ਜਦੋਂ ਉਹਨਾਂ ਨੂੰ ਫਿਕਰ ਨਾ, ਤੈਨੂੰ ਜ਼ਿਆਦਾ ਫਿਕਰ ਆ, ਤੂੰ ਬਹੁਤਾ ਸਿਆਣਾ ਵਾ।
ਲੈ ਮਾਤਾ, ਮੈਨੂੰ ਫਿਕਰ ਹੋਣਾ ਨਹੀਂ ਆਪਣੀ ਭੈਣ ਦਾ?
ਮੈਨੂੰ ਬਹੁਤੀਆਂ ਮੱਤਾਂ ਨਾ ਦੇ, ਤੇ ਮੈਂ ਸਾਰੀ ਉਮਰ ਹੰਢਾ ਲਈ ਆ, ਮੈਨੂੰ ਪਤਾ ਕੀ ਕਰਨਾ, ਤੈਨੂੰ ਬਹੁਤਾ ਨਹੀਂ ਪਤਾ। ਤੇ ਜਾ ਹੁਣ ਕੰਮ ਤੇ ਜਾ ਆਪਣੇ ਤੇ, ਲੇਟ ਹੋਣ ਡਿਆ।
ਚੱਲਿਆ ਵਾਂ ਕਿ ਮਾਤਾ, ਮੈਂ ਕੰਮ ਤੇ ਜਾਣਾ ਹੀ ਆ। ਮੈਂ ਤਾਂ ਤੁਹਾਨੂੰ ਸਮਝਾਉਣ ਡਿਆ ਸੀਗਾ ਵੀ ਚਲੋ ਕੋਈ ਗੱਲ ਕਰੀਏ।
ਕੋਈ ਨੀ, ਮੈਂ ਸਿਆਣੀ ਆ।
ਤੁਸੀਂ ਉਲਟਾ ਪੈ ਗਏ ਗਾੜੀਓਂ। ਤੁਹਾਨੂੰ ਨਾ ਹੁਣ ਸਮਝਾਉਣਾ ਤੁਹਾਨੂੰ ਹੁਣ ਮੈਂ ਕੀ ਆ, ਤੁਸੀਂ ਤੇ
ਕੋਈ ਗੱਲ ਨਹੀਂ, ਮੈਂ ਸਮਝੀ ਆ।
ਮੰਮੀ, ਅੱਜ ਭਾਬੀ ਨੇ ਚਾਹ ਨਹੀਂ ਬਣਾਈ ਸਵੇਰ ਦੀ?
ਚਾਹ ਪੁੱਤ ਬਣਾ ਲਈ, ਮੈਂ ਤੇ ਪੀ ਲਈ ਕਦੋਂ ਦੀ।
ਮੈਨੂੰ ਤੇ ਉਹਨੇ ਚਾਹ ਦਿੱਤੀ ਨਹੀਂ ਸਵੇਰ ਦੀ ਅੱਜ। ਮੈਨੂੰ ਲੱਗਦਾ ਵਾ ਵੀ ਭਾਬੀ ਮੇਰੇ ਤੋਂ ਨਾ ਹੁਣ ਉਖੜੀ ਉਖੜੀ ਫਿਰਦੀ ਵਾ, ਵੀ ਇਹ ਗੁੱਸਾ ਕਰਦੀ ਵਾ ਵੀ ਇੱਥੇ ਇੰਨੇ ਦਿਨ ਹੋ ਗਿਆ ਰਹਿੰਦੀ ਨੂੰ। ਤੇ ਮੈਂ ਇਦਾਂ ਕਰਦੀ ਆ, ਕੋਈ ਨਹੀਂ, ਫਿਰ ਮੈਂ ਚੱਲ ਜਾਂਦੀ ਆਂ ਆਪਣੇ ਘਰ।
ਜਾਣਾ ਕਿਉਂ ਪੁੱਤ? ਮੈਂ ਆਪੇ ਸਮਝਾਉਂਦੀ ਆ ਉਹਨਾਂ ਨੂੰ। ਕਿਉਂ ਜਾਣਾ ਤੂੰ?
ਨਹੀਂ, ਮੈਂ ਕਿਹਾ ਜੇ ਇਹਨਾਂ ਨੂੰ ਨਹੀਂ ਚੰਗਾ ਲੱਗਣ ਡਿਆ ਮੇਰਾ ਇੱਥੇ ਰਹਿਣਾ ਤੇ ਕੋਈ ਨਹੀਂ, ਮੈਂ ਆਪਣੇ ਘਰ ਚੱਲ ਜਾਂਦੀ ਆ।
ਤੇਰਾ ਆਪਣਾ ਘਰ ਆ, ਉਹ ਤੇ ਫਿਰ ਬਗਾਨੇ ਘਰੋਂ ਆਈ ਆ, ਤੇ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਇਹਨਾਂ ਨੂੰ ਚੰਗੀ ਤਰ੍ਹਾਂ, ਏਦਾਂ ਥੋੜਾ ਅਸੀਂ ਘੱਲਣਾ।
ਨਹੀਂ ਚਲੋ ਕੋਈ ਨਹੀਂ, ਤੁਹਾਨੂੰ ਨਹੀਂ ਕੋਈ ਲੋੜ ਉਹਨਾਂ ਨੂੰ ਲੜਨ ਦੀ। ਕੋਈ ਨਹੀਂ, ਮੈਂ ਆਪੇ ਵੇਖਦੀ ਆ ਕੀ ਹੱਲ ਕਰਨਾ। ਨਹੀਂ ਤੇ ਤੁਸੀਂ ਮੇਰੀ ਸੱਸ ਦੇ ਨਾਲ ਗੱਲ ਕਰੋ, ਉਹਨਾਂ ਨਾਲ ਗੱਲ ਕਰੋ, ਗੱਲ ਕਰਕੇ ਤੁਸੀਂ ਮੈਨੂੰ ਭੇਜ ਦਿਓ। ਮੈਂ ਨਹੀਂ ਚਾਹੁੰਦੀ ਵੀ ਮੈਂ ਇਹਨਾਂ ਦੇ ਸਿਰ ਤੇ ਬਹੁਤਾ ਚਿਰ ਬੋਝ ਬਣ ਕੇ ਤੇ ਇੱਥੇ ਬੈਠੀ ਰਵਾਂ।
ਪੁੱਤ, ਮੈਂ ਨਹੀਂ ਉਹ ਏਦਾਂ ਭੇਜਣਾ, ਤੇ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਬਕ ਸਿਖਾਉਂਦੀ ਚੰਗੀ ਤਰ੍ਹਾਂ। ਤੈਨੂੰ ਕੀ ਕਹਿੰਦੇ ਆ? ਚਾਹ ਕਿਉਂ ਨਹੀਂ ਦਿੱਤੀ? ਮੈਂ ਹੁਣੇ ਆਵਾਜ਼ ਮਾਰਦੀ ਆ ਨਾ, ਚਾਹ ਦਿੰਦੀ।
ਹੁਣੇ ਆਵਾਜ਼ ਮਾਰਨੀ ਆ। Poonam, Poonam ਤਾਂ ਸੁਣ ਨਹੀਂ ਡਈ, ਇੱਧਰ ਆ।
ਹਾਂਜੀ ਮੰਮੀ, ਆਈ।
ਇੱਧਰ ਆ। ਨਹੀਂ, ਕੀ ਗੱਲ, ਚਾਹ ਬਣਾਈ ਆ, ਮੈਨੂੰ ਦੇ ਦਿੱਤੀ ਤੇ ਤੈਨੂੰ ਕੁੜੀ ਨਹੀਂ ਲੱਭੀ?
ਹਾਂਜੀ ਮੰਮੀ। ਮੰਮੀ, ਮੈਂ ਤਾਂ ਚਾਹ ਬਣਾਈ ਸੀ, ਉਹ ਮੈਂ ਬਣਾ ਕੇ ਰੱਖੀ ਆ। ਇਹ ਸੁੱਤੀ ਸੀ, ਮੈਂ ਪਿਛਲੇ ਪਾਸੇ ਝਾੜੂ ਫੇਰਨ ਡਈ ਸੀ। ਮੈਂ ਕਿਹਾ ਕੀ ਠਾਲਣਾ ਵਾ।
ਮੈਨੂੰ ਪਤਾ ਲੱਗ ਗਿਆ ਹੁਣ ਤੂੰ ਜਾਣ ਕੇ ਮੇਰੀ ਕੁੜੀ ਦੇ ਨਾਲ ਕਰਦੀ ਆ ਵੇਰਵੇ।
ਨਹੀਂ ਨਹੀਂ ਮੰਮੀ, ਮੈਂ ਕਾਹਤੋਂ ਇਹਨਾਂ ਕਰਨਾ ਇਦਾਂ?
ਉਹ ਰੋਣ ਡਈ, ਕਹਿੰਦੀ ਮੈਨੂੰ ਸਵੇਰ ਦੀ ਚਾਹ ਨਹੀਂ ਦਿੱਤੀ।
ਮੰਮੀ, ਚਾਹ ਬਣਾ ਕੇ ਰੱਖੀ ਸੀ, ਨਿੱਕਾ ਜਿਹਾ ਤੇ ਕੰਮ ਹੀ, ਸਿਰਫ ਪਾ ਕੇ ਤੇ ਪੀਣਾ ਸੀ ਨਾ, ਆਪ ਵੀ ਪੀ ਸਕਦੀ ਸੀ ਨਾ ਇਹ।
ਨਹੀਂ ਤੇ ਤੈਨੂੰ ਕੀ ਹੋਇਆ ਵਾ? ਤੂੰ ਨੀ ਦੇ ਸਕਦੀ? ਜੇ ਉਹ 4 ਦਿਨ ਆ ਹੀ ਗਈ ਆ ਤੇ ਤੂੰ ਏਦਾਂ ਕਰਦੀ ਉਹਦੇ ਨਾਲ?
ਮੰਮੀ, ਮੈਂ ਕਦੇ ਮੱਥੇ ਵੱਟ ਨਹੀਂ ਪਾਇਆ ਇਹਦੇ ਆਉਣ ਤੇ। ਮੈਂ ਹੁਣ ਕੰਮ ਕਰਨ ਡਈ ਸੀ, ਮੈਨੂੰ ਨਹੀਂ ਪਤਾ ਕਿ ਵੀ ਕਿਹੜੇ ਵੇਲੇ ਉੱਠੀ ਆ। ਮੈਂ ਤੇ ਪਿਛਲੇ ਬੰਨੇ ਝਾੜੂ ਫੇਰਨ ਡਈ ਸੀ, ਮੈਂ ਤਾਂ ਕਦੇ ਇਹਨੂੰ ਕੰਮ ਨੂੰ ਵੀ ਨਹੀਂ ਆਖਿਆ।
ਬਹਾਨੇ ਲਾਉਂਦੀ ਆ ਤੂੰ, ਕੰਮ ਨਹੀਂ ਕਰਦੀ, ਬਹਾਨੇ ਲਾਉਂਦੀ ਆ। ਚੱਲ ਹੁਣ ਚਾਹ ਬਣਾ ਕੇ ਤੇ ਕੁੜੀ ਨੂੰ ਦੇ।
ਬਣਾ ਦਿੰਨੀ ਮੰਮੀ।
ਸਪਨਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸਿਆ ਕਰ, ਮੈਂ ਹਲੇ ਬੈਠੀ ਆ। ਤੇ ਉਹਨਾਂ ਦੀ ਨਾ ਤੂੰ ਪਰਵਾਹ ਕਰਿਆ ਕਰ। ਤੇ ਤੂੰ ਇਦਾਂ ਕਰ, ਮੈਂ ਜਾਣਾ ਸਵੇਰੇ ਸ਼ਹਿਰ ਤੇ ਸੂਟ ਲਿਆ ਦਾਂ ਫਿਰ ਤੈਨੂੰ?
ਹਾਂ ਮੰਮੀ, ਲਿਆ ਦਿਓ ਮੈਨੂੰ ਇੱਕ ਸੂਟ, ਇੱਕ ਦੋ ਸੂਟ ਲਿਆ ਦਿਓ। ਲੈਣੇ ਤੇ ਮੈਂ, ਤੁਹਾਨੂੰ ਪਤਾ ਮੈਂ ਕਿਹੜਾ ਇੰਨੇ ਲੀੜੇ ਕੱਪੜੇ ਲੈ ਕੇ ਆਈ ਆ, ਲੈ ਕੇ ਤੇ ਮੈਂ ਦੋ ਕੁ ਸੂਟ ਹੀ ਆਈ ਆ ਨਾਲ।
ਕੋਈ ਨਹੀਂ, ਮੈਂ ਸਵੇਰੇ ਜਾਣਾ ਸ਼ਹਿਰ ਤੇ ਮੈਂ ਤੈਨੂੰ ਲਿਆ ਦੂੰ ਸੂਟ। ਕੁੜੀ ਦਾ ਵੀ ਚਾਹੀਦਾ, ਇਹਦਾ ਵੀ ਲੈ ਆਵਾਂਗੇ ਇੱਕ, ਹਨਾ?
ਵੇਖ ਲਿਓ, ਲਿਆਉਣੇ ਹੋਣਗੇ ਤੇ ਲੈ ਲੈਣੇ, ਤੇ ਇਹਦੇ ਤੇ ਵਾਧੂ ਆ।
ਹਾਂ, ਮੈਂ ਲੈ ਆਵਾਂਗੇ, ਚੱਲ ਇਹ ਵੀ।
ਜਿਆਦੇ ਮੈਂ ਨਾ ਇਹਦੇ ਲਿਆਂਦੇ ਸੀ, ਮੈਂ ਕਿਹਾ ਨਿਆਣੇ ਦੇ ਜਿੰਨੇ ਕੱਪੜੇ ਹੋਣ ਓਨੇ ਥੋੜੇ ਆ। ਆਪਣਾ ਚੱਲ ਬੰਦਾ ਜਦੋਂ ਮਰਜ਼ੀ ਮੈਂ ਲੈ ਵੀ ਸਕਦੀ ਹਾਂ ਇੱਥੋਂ ਵੀ, ਇਹਦੇ ਮੈਂ ਲੈਣ ਦੇ ਸੀ।
ਆਹੋ, ਇਹ ਤਾਂ ਗੱਲ ਹੈ ਨਾ। ਤੇ ਤੂੰ ਉਹਨਾਂ ਨੂੰ ਨਾ ਦੱਸਿਆ ਕਰ, ਭਰਜਾਈ ਨੂੰ ਨਾ ਦੱਸੀ, ਕੋਈ ਗੱਲ ਨਹੀਂ। ਉਹਦੇ ਹੈਗੇ ਬਥੇਰੇ, ਉਹਨੇ ਫੇਰ ਕਹਿਣਾ ਮੈਨੂੰ ਲੈ ਕੇ ਦੋ, ਹਾਲੇ ਹੁਣ ਤੋਂ ਉਹਨੂੰ ਸੂਟ ਲਿਆ ਕੇ ਦਿੱਤਾ।
ਚਲੋ ਕੋਈ ਨੀ, ਨਹੀਂ ਦੱਸਦੀ।
ਹਾਂ, ਕੋਈ ਗੱਲ ਨਹੀਂ, ਮੈਂ ਫਿਰ ਤੈਨੂੰ ਲਿਆ ਦੂੰ, ਕੱਲ ਨੂੰ ਮੈਂ ਜਾਣਾ, ਲਿਆ ਦੂੰਗੀ।
ਠੀਕ ਆ।
ਨਹੀਂ, ਇੰਨਾ ਚਿਰ ਲਾਈਦਾ ਚਾਹ ਬਣਾਉਣ ਲੱਗਿਆ?
ਮੰਮੀ, ਚਾਹ ਬਣਾਉਣ 'ਚ ਤੁਹਾਨੂੰ ਪਤਾ ਟਾਈਮ ਤੇ ਲੱਗਦਾ ਹੀ ਆ।
ਟਾਈਮ ਜ਼ਿਆਦਾ ਲੱਗਦਾ, ਕਦੋਂ ਦੀ ਮੈਂ ਆਵਾਜ਼ ਦਿੱਤੀ ਆ ਤੇ ਤੂੰ ਅੱਗੇ ਉਹਨੂੰ ਮੈਨੂੰ ਚਾਹ ਦੇ ਗਈ ਤੇ ਤੂੰ ਉਹਨੂੰ ਚਾਹ ਨਹੀਂ ਦੇ ਕੇ ਗਈ।
ਮੰਮੀ, ਤੁਹਾਨੂੰ ਮੈਂ ਦੱਸਿਆ ਤੇ ਸਹੀ ਹੈ ਕਿ ਵੀ ਇਹ ਸੁੱਤੀ ਸੀ, ਮੈਂ ਤਾਂ ਨਹੀਂ ਠਾ ਲਿਆ ਇਹਨੂੰ। ਹੁਣ ਮੈਂ ਕਿੰਨੀ ਕੁ ਵਾਰੀ ਸਫਾਈ ਦੇਵਾਂ ਆਪਣੀ?
ਉਹ ਤੂੰ ਅੱਗੇ ਮੁੰਡੇ ਨੂੰ ਵੀ ਤੂੰ ਚੁੱਕਣਾ ਦਿੰਦੀ ਆ, ਉਹ ਵੀ ਸਵੇਰੇ ਬੋਲ ਕੇ ਗਿਆ ਤੇ ਫਿਰ ਕੀ ਹੋਇਆ ਜੇ ਉਹ ਆ ਗਈ ਆ? ਤੇ ਤੁਹਾਡਾ ਇਕੱਲਿਆਂ ਦਾ ਘਰ ਨਹੀਂ, ਉਹਦਾ ਵੀ ਹੈਗਾ।
ਮੰਮੀ, ਅਸੀਂ ਕਿਹੜਾ ਇਹਨੂੰ ਘਰੋਂ ਕੱਢਣ ਡਏ ਆ? ਮੈਂ ਤੇ ਅਜੇ ਤੱਕ ਮਾੜੀ ਚੰਗੀ ਨਹੀਂ ਆਖੀ ਇਹਨੂੰ ਕਦੇ ਵੀ, ਕਦੇ ਕੋਈ ਕੰਮ ਨਹੀਂ ਆਖਿਆ, ਕਿੰਨੇ ਦਿਨ ਹੋ ਗਏ ਆ।
ਪਰ ਅੱਗੇ ਨਹੀਂ ਕਹਿੰਦੀ, ਹੁਣ ਤੂੰ ਕਰਦੀ ਆ। ਹੁਣ ਪਤਾ ਨਹੀਂ ਇੱਥੇ ਰਹਿਣ ਡਈ ਆ।
ਮੰਮੀ, ਮੈਂ ਤਾਂ ਕੁਛ ਨਹੀਂ ਜੇ ਆਖਿਆ, ਪਰ ਤੁਹਾਨੂੰ ਇਦਾਂ ਲੱਗਣ ਡਿਆ ਵਾ।
ਚਾਹ ਫੜਾ ਹੁਣ ਕਿ ਇੱਥੇ ਸਿਰ ਤੇ ਖਲੋਤੀ ਰਹਿਣਾ ਤੂੰ ਸਾਡੇ ਤੇ ਹੁਣ? ਤੇ ਜਾ ਜਾ ਕੇ, ਹੁਣ ਕਿੰਨਾ ਟਾਈਮ ਹੋ ਗਿਆ, ਤੇ ਰੋਟੀ ਬਣਾ ਹੁਣ।
ਮੰਮੀ, ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਤੇ ਕਦੇ ਮੇਰੇ ਨਾਲ ਇਦਾਂ ਬੋਲਦੇ ਨਹੀਂ ਹੁੰਦੇ ਸੀ।
ਤੇ ਮੈਨੂੰ ਕੀ ਹੋਣਾ ਵਾ? ਜਦੋਂ ਤੂੰ ਵੇਰਵੇ ਕਰਨ ਲੱਗ ਪਈ ਕੁੜੀ ਦੇ ਨਾਲ ਤੇ ਮੈਂ ਨਹੀਂ ਤੇਰੇ ਨਾਲ ਕਰਨੇ?
ਮੰਮੀ, ਮੈਂ ਤੇ ਉਹਦੇ ਨਾਲ ਕੋਈ ਵੇਰਵੇ ਨਹੀਂ ਕੀਤੇ, ਪਰ ਤੁਸੀਂ ਜ਼ਰੂਰ ਕਰਨ ਡਏ ਹੋ।
ਮੈਂ ਨਹੀਂ ਕਰਨ ਡਈ ਆ, ਤੂੰ ਮੇਰੇ ਨਾਲ ਨਾਲ ਕੇ ਬੋਲੀ ਨਾ ਜਾ, ਜਾ ਰੋਟੀ ਬਣਾ ਜਾ ਕੇ। ਸਪਨਾ ਪੁੱਤ, ਪ੍ਰਾਹੁਣੇ ਦਾ ਫੋਨ ਆਇਆ?
ਨਹੀਂ ਮੰਮੀ, ਉਹਦਾ ਨਹੀਂ ਫੋਨ ਫਾਨ ਆਇਆ ਹੈਗਾ। ਉਹ ਤੇ ਆਪਣੀ ਮਾਂ ਦੇ ਮਗਰ ਲੱਗਾ ਵਾ ਤੇ ਜਿੰਨਾ ਚਿਰ ਉਹਨੂੰ ਮੈਂ ਨਾ ਲਾਵਾਂਗੀ, ਉਹਨੇ ਮੈਨੂੰ ਫੋਨ ਨਹੀਂ ਲਾਉਣਾ। ਤੇ ਹੋ ਸਕਿਆ ਤੇ ਮੈਂ ਆਪ ਹੀ ਫੋਨ ਲਾਵਾਂਗੀ ਉਹਨੂੰ ਅੱਜ ਸ਼ਾਮਾਂ ਨੂੰ ਜਾਂ ਮੈਂ ਕੱਲ ਨੂੰ ਫੋਨ ਲਾਉਂਗੀ।
ਸਪਨਾ ਪੁੱਤ, ਕੁੜੀ ਸੌਂ ਗਈ ਹੈ ਤੇਰੀ ਤੇ ਤੂੰ ਭਾਬੀ ਆਪਣੀ ਦੇ ਨਾਲ ਰੋਟੀ ਪਾਣੀ ਬਣਾ ਲਾ ਹਾਂ।
ਨਹੀਂ ਮੰਮੀ, ਮੇਰਾ ਨਹੀਂ ਦਿਲ ਕਰਨ ਦਿਆ ਦਾ, ਆਪੇ ਬਣਾ ਲੂਗੀ ਰੋਟੀ ਪਾਣੀ ਉਹ।
ਚੱਲ ਕੋਈ ਨਹੀਂ, ਮੈਂ ਚੱਲੀ ਆਂ ਤੇਰੀ ਤਾਈ ਵੱਲ ਤੇ ਤੂੰ ਫਿਰ ਲੰਮੇ ਪੈ ਜਾ। ਕੁੜੀ ਵੀ ਸੁੱਤੀ ਤੇ ਨਾਲ ਸੌਂ ਜਾ ਤੂੰ।
ਆਹੋ ਕੋਈ ਨਹੀਂ, ਤੁਸੀਂ ਹੋ ਆਵੋ ਤੇ ਮੈਂ ਵੀ ਕੁੜੀ ਸੁੱਤੀ ਤੇ ਨਾਲ ਹੀ ਮੈਂ ਸੌਂ ਜੰਨੀ ਘੜੀ ਕੁ, ਫੇਰ ਤੈਨੂੰ ਪਤਾ ਇਹ ਮੈਨੂੰ ਸੌਣ ਨਹੀਂ ਦਿੰਦੀ।
ਹਾਂ, ਕੋਈ ਨਹੀਂ, ਪੈ ਜਾ ਲੰਮੇ, ਪੈ ਜਾ ਲੰਮੇ, ਕੋਈ ਗੱਲ ਨਹੀਂ। ਤੇ ਮੈਂ ਨਾ ਉੱਧਰ ਚੱਲੀ ਆ ਤਾਈ ਤੇਰੀ ਵੱਲ। Poonam, ਮੈਂ ਪੁੱਤ ਚੱਲੀ ਤੇਰੀ ਤਾਈ ਵੱਲ ਤੇ ਤੂੰ ਰੋਟੀ ਛੇਤੀ ਛੇਤੀ ਪਕਾ ਲਾ ਤੇ ਕੁੜੀ ਨੂੰ ਨਾ ਡਾਈ ਹੁਣ ਮੇਰੇ ਮਗਰੋਂ।
ਠੀਕ ਆ ਮੰਮੀ।
ਆਹ ਕਰ ਲਈ ਛੇਤੀ ਛੇਤੀ, ਮੈਂ ਚੱਲੀ ਆ ਹੁਣ, ਮੈਂ ਆ ਜਾਂਦੀ ਫਿਰ ਠਹਿਰ ਕੇ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਮੰਮੀ ਇਦਾਂ ਨਹੀਂ ਕਰਦੇ ਹੁੰਦੇ ਅੱਗੇ, ਇੰਨੇ ਪਿਆਰ ਨਾਲ ਬੋਲਦੇ ਹੁੰਦੇ ਸੀ ਮੇਰੇ ਨਾਲ, ਇੱਥੋਂ ਤੱਕ ਕਿ ਸਾਰਾ ਕੰਮ ਵੀ ਕਰਾਉਂਦੇ ਹੁੰਦੇ ਸੀ ਨਾਲ। ਅੱਜ ਜਦੋਂ ਦੀ ਸਪਨਾ ਆਈ ਆ, ਮੰਮੀ ਦਾ ਨਾ ਮੇਰੇ ਨਾਲ ਬਿਹੇਵ ਹੀ ਬਦਲ ਗਿਆ ਵਾ। ਚਲੋ ਕੋਈ ਗੱਲ ਨਹੀਂ, ਕਰ ਲੈਣੀ ਦਫਾ ਰੋਟੀ ਪਾਣੀ। ਜੇ ਲੇਟ ਹੋ ਗਿਆ ਤੇ ਫੇਰ ਸਪਨਾ ਨੇ ਨਾ ਰੋਟੀ ਵੀ ਮੰਗਣੀ ਹੈ ਤੇ ਮੰਮੀ ਨੂੰ ਫੇਰ ਪੱਟੀ ਪੜਾ ਦੂ ਕੋਈ ਨਾ ਕੋਈ। ਇਸ ਤੋਂ ਪਹਿਲਾਂ ਕਿ ਮੈਂ ਰੋਟੀ ਪਾਣੀ ਕਰ ਹੀ ਲਵਾਂ ਜਲਦੀ।
ਮੈਂ ਨਾ ਇੱਦਾਂ ਕਰਦੀ ਆ, ਮੈਂ ਰੈਸਟ ਕਰਦੀ ਆ। ਇਹ ਮੈਨੂੰ ਕਹਿੰਦੀ ਕੰਮ ਕਰ, ਕੰਮ ਤੋਂ ਤੇ ਮੈਂ ਉੱਥੋਂ ਲੜ ਕੇ ਇੱਥੇ ਆਈ ਹਾਂ ਰੈਸਟ ਕਰਨ, ਤੇ ਕੰਮ ਮੈਂ ਕਰਨਾ ਵਾ। ਚੱਲ ਮੈਂ ਨਾ ਇੱਦਾਂ ਕਰਦੀ ਆ, ਮੈਂ ਨਾ ਇਹਨਾਂ ਨੂੰ ਫੋਨ ਲਾਉਂਦੀ ਆ। ਫੋਨ ਹੀ ਨਹੀਂ ਚੁੱਕਣ ਦੇ, ਇੱਕ ਵਾਰੀ ਫੇਰ ਲਾ ਲੈਂਦੀ ਆ। ਇਹ ਕਿੱਥੋਂ ਫੋਨ ਚੁੱਕਦੇ ਆ? ਇਹਦੀ ਮਾਂ ਨੇ ਤੈਨੂੰ ਪੱਟੀ ਪੜ੍ਹਾਈ ਪੂਰੀ ਵੀ ਤੂੰ ਫੋਨ ਚੁੱਕਣਾ ਹੀ ਨਹੀਂ ਆ। ਇਹ ਮਾਂ ਨੇ ਭੜਕਾਇਆ ਦਾ ਇਹਨੂੰ, ਤਾਂ ਹੀ ਨਹੀਂ ਮੇਰਾ ਫੋਨ ਚੁੱਕਣ ਦੇ। ਚੱਲ ਕੋਈ ਨਹੀਂ, ਰਹਿਣ ਦਿੰਦੀ ਹਾਂ, ਕੀ ਲਾਉਣਾ ਬਾਰ-ਬਾਰ ਫੋਨ ਇਹਨੂੰ ਹੁਣ।
ਸਪਨਾ, ਬੈਠੀ ਆ? 2 ਮਿੰਟ ਤੜਕਾ ਚੀਰਦੇ ਹਾਂ, ਮੈਂ ਆਟਾ ਗੁੰਨ ਲਾਂ ਓਨੇ ਚਿਰ ਤੇ ਕੱਪੜੇ ਵੀ ਧੋਣ ਵਾਲੇ ਪਏ ਆ, ਛੇਤੀ ਨਿਬੜ ਜੂਗਾ ਕੰਮ ਮੇਰਾ।
ਭਾਬੀ, ਮੈਨੂੰ ਮੰਮੀ ਕਹਿ ਕੇ ਗਈ ਵੀ ਤੂੰ ਕੋਈ ਕੰਮ ਨਹੀਂ ਕਰਨਾ। ਮੈਂ ਤਾਂ ਅੱਗੇ ਉੱਥੋਂ ਦੁਖੀ ਹੋ ਕੇ ਇੱਥੇ ਆਈ ਆ ਕੰਮ ਤੋਂ, ਵੀ ਉਹ ਮੇਰੇ ਕੋਲ ਇੰਨਾ ਕੰਮ ਲੈਂਦੇ ਆ ਤੇ ਮੈਨੂੰ ਰੈਸਟ ਨਹੀਂ ਮਿਲਦੀ, ਤੇ ਇੱਥੇ ਆ ਕੇ ਤੂੰ ਮੇਰੇ ਤੇ ਆਰਡਰ ਮਾਰਨ ਲੱਗ ਗਈ ਆ।
ਸਪਨਾ, ਦੋ ਗੰਢੇ ਹੀ ਚੀਰਨੇ ਆ, ਮੈਂ ਤਾਂ ਆਟਾ ਗੁੰਨ ਕੇ ਤੇ ਰੋਟੀ ਪਕਾ ਲਾਂ। ਉਹਨੇ ਜੇ ਤੂੰ ਮੈਨੂੰ ਗੰਢੇ ਚੀਰ ਦੇਂਗੀ, ਮੈਂ ਛੇਤੀ ਤੜਕਾ ਲਾ ਲੂੰਗੀ।
ਮੇਰੇ ਕੋਲ ਨਹੀਂ ਚੀਰੇ ਜਾਣੇ, ਤੁਸੀਂ ਆਪੇ ਚੀਰ ਲਓ ਆਪਣੇ ਗੰਢੇ।
ਮੈਂ ਇਹਨੂੰ ਕਿਹਾ ਵੀ ਸੀ ਵੀ ਮੈਨੂੰ ਨਾ ਕੋਈ ਕੰਮ ਕਿਹਾ ਕਰ, ਫੇਰ ਆ ਜਾਂਦੀ ਮੇਰਾ ਸਿਰ ਖਾਣ, ਕਦੀ ਕੁਝ ਕਰਦੇ ਤੇ ਕਦੀ ਕੁਝ ਕਰਦੇ। ਆਪ ਨੀ ਕੋ ਕੀਤਾ ਜਾਂਦਾ। ਜੇ ਮੈਂ 4 ਦਿਨ ਆਈ ਤਾਂ ਰਹਿ ਲੈਣ ਦੇ 4 ਦਿਨ ਚੱਜ ਨਾਲ ਮੈਨੂੰ।
ਹਾਏ, ਗੰਢੇ ਚੀਰਨ ਨੂੰ ਕੀ ਆਖਤਾ, ਇਹ ਤੇ ਭਾਰਾ ਸਿਰ ਹੀ ਬੜਾ ਪੈਣ ਡਈ ਆ। ਸੱਸ ਫਿਰ ਸੱਚਾ ਹੀ ਬੋਲਦੀ ਆ, ਕੰਮ ਕਰਕੇ ਤੇ ਰਾਜੀ ਨਹੀਂ ਆ ਤੇ ਲੜਨਾ ਹੀ ਆ ਸੱਸ ਨੇ ਅੱਗੇ। ਮੰਮੀ ਪਤਾ ਨਹੀਂ ਕਿਉਂ ਇਹਨੂੰ ਭੂਏ ਚੜਾਈ ਜਾਣ ਡੇ ਆ। ਚਲੋ ਸਾਨੂੰ ਕੀ ਲੱਗੇ, ਜਦੋਂ ਆਪੇ ਇੱਥੇ ਬੈਠੀ ਰਹੀ, ਸੱਸ ਲੈਣ ਨਾ ਆਈ, ਜਦੋਂ ਘਰ ਵਾਲੇ ਨੇ ਦਿੱਤਾ ਤਲਾਕ ਤੇ ਆਪੇ ਪਤਾ ਲੱਗ ਜੂਗਾ। ਨਹੀਂ ਕੰਮ ਕਰਨਾ ਤੇ ਨਾ ਕਰੇ ਫਿਰ।